ਮੰਨ ਸਾਹਕ ਬੜੀ ਦੇਰ ਬਾਅਦ ਮਨਸੂਰ ਜੀ ਸਾਡੇ 6 ਦਿਨ ਪਾਸੇ ਆ ਬਿਲਕੁਲ ਜੀ ਇਹ ਬਟਾਲੇ ਦੀ ਡਿਮਾਂਡ ਸੀ ਬੜੀ ਕਿਉਂਕਿ ਜਿੱਥੇ ਪੁਰਾਣੀ ਤਹਿਸੀਲ ਸੀ ਹਮੇਸ਼ਾ ਉੱਥੇ ਰਸ਼ ਕੰਜੈਸਟਡ ਏਰੀਆ ਸੀ ਸਾਡੇ ਲੋਕਾਂ ਨੂੰ ਨੰਗਨ ਹੋਣ ਦੀ ਬੜੀ ਦਿੱਕਤ ਹੁੰਦੀ ਸੀ ਅੱਜ ਉਹ ਟ੍ਰੈਫਿਕ ਤੋਂ ਜਿਹੜੀ ਨਿਆਤ ਪਾਉਂਦੇ ਆ ਹੋયા ਕਿਉਂਕਿ ਮੈਂ ਇਹੋ ਬੇਨਤੀ ਕੀਤੀ ਸੀ ਆਪਣੇ ਲੋਕਾਂ ਨੂੰ ਜਦੋਂ 22 ਦੇ ਵਿੱਚ ਆਪਾਂ ਵੋਟਾਂ ਮੰਗਣ ਜਾਂਦੇ ਸਾਂ ਮੈਂ ਕਿ ਜੇ ਕੰਮ ਕਰਾਂਗੇ ਤੇ ਵੋਟ ਪਾਇਓ ਨਾ ਤੇ ਨਾ ਵੋਟ ਪਾਏ ਪਰ ਅੱਜ ਉਹਨਾਂ ਨੇ ਯਕੀਨ ਕੀਤਾ ਉਦੋਂ ਔਰ ਅੱਜ ਉਹਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਦੇਖਣ ਨੂੰ ਮਿਲ ਰਿਹਾ ਅੱਜ ਨਵਾਂ ਤਹਿਸੀਲ ਕੰਪਲੈਕਸ ਜਿਹੜਾ ਉਹ ਕਰਾਊਡ ਏਰੀਆ ਦੇ ਵਿੱਚੋਂ ਕੱਢ ਕੇ ਇੱਕ ਸੈਪਰੇਟ ਏਰੀਆ ਤੇ ਅਲੱਗ ਏਰੀਆ ਦੇ ਵਿੱਚ ਆਪਾਂ ਕਰ ਦਿੱਤਾ ਤਾਂ ਜੋ ਕਿ ਲੋਕਾਂ ਸਾਡਿਆਂ ਨੂੰ ਸੁਖ ਸਹੂਲਤਾਂ ਜਿਹੜੀਆਂ ਨੇ ਉਹਨਾਂ ਨੂੰ ਮਿਲ ਸਕਣ ਇਹਦੇ ਨਾਲ ਨਾਲ ਇੱਕੋ ਦਫ਼ਤਰ ਦੇ ਵਿੱਚ ਜਿਹੜੀਆਂ ਤਹਿਸੀਲਦਾਰ ਪਟਵਾਰੀ ਗਰਦੌਰ ਕਮਿਸ਼ਨਰ ਸਾਹਿਬ ਜੀ ਐਸਜੀਐਮ ਸਾਹਿਬ ਸੋ ਸਾਰੇ ਜਿਹੜੇ ਦਫਤਰ ਇੱਕੋ ਛੱਤ ਲੇ ਦੇ ਦਿੱਤੇ ਨੇ ਇਹਦੇ ਨਾਲ ਸਾਡੇ ਲੋਕਾਂ ਦੀ ਜਿਹੜੀ ਖੱਜਲ ਖਰਾਬੀ ਸੀ ਕਦੀ ਕਿਸੇ ਨੂੰ ਕਿਸੇ ਦਫਤਰ ਜਾਣਾ ਪੈਂਦਾ ਸੀ ਕਦੀ ਕਿਸੇ ਨੂੰ ਕਈ ਸੜਕਾਂ ਪਾਰ ਕਰਨੀਆਂ ਪੈਂਦੀਆਂ ਸੀ ਅੱਜ ਉਹ ਸਿਰਫ ਇੱਕ ਦਰਵਾਜ਼ੇ ਦੀ ਐਂਟਰੀ ਕਰ ਲਗੇ ਤੇ ਇੱਕੋ ਛੱਤ ਥਲੇ ਜਿਹੜੀਆਂ ਸਹੂਿਦਾਵਾਂ ਲੈਣਗੇ ਸੋ ਕਹਿਣ ਦਾ ਭਾਵ ਦੇਖੋ ਇੱਕ ਗੱਲ ਤੇ ਕਲੀਅਰ ਹੈ ਵੀ ਬਟਾਲਾ ਸਾਡਾ ਪਛੜਿਆ ਸੀ ਕਿਉਂਕਿ ਇਹਨਾਂ ਗਲੀਆਂ 'ਚ ਖੇਡ ਕੇ ਆਪਾਂ ਵੱਡੇ ਹੋਏ ਇਹਨਾਂ ਗਲੀਆਂ ਦੇ ਵਿੱਚ ਹੀ ਆਪਾਂ ਦੇਖਿਆ ਸਾਰਾ ਕਿਉਂਕਿ ਜਿੰਨੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ ਉਹਨਾਂ ਨੇ ਬਟਾਲੇ ਬਾਰੇ ਕੁਝ ਨਹੀਂ ਸੋਚਿਆ ਸਿਰਫ ਤੇ ਸਿਰਫ ਹੋ ਸਕਦਾ ਉਹਨਾਂ ਨੇ ਆਪਣਾ ਵਿਕਾਸ ਕੀਤਾ ਹੋਵੇ ਪਰ ਇਹ ਸਵਾਰ ਪਹਿਲੀ ਵਾਰੀ ਹੋ ਰਿਹਾ ਬਟਾਲੇ ਦੀ ਦਿਨ ਪ੍ਰਤੀ ਦਿਨ ਤੁਸੀਂ ਦੇਖ ਰਹੇ ਹੋ ਉਹਦੀ ਡਿਵੈਲਪਮੈਂਟ ਦੇ ਵਿੱਚ ਨਖਾਰ ਆ ਰਿਹਾ ਇਹ ਮੈਂ ਨਹੀਂ ਕਹਿ ਰਿਹਾ ਇਹ ਮੇਰੇ ਲੋਕ ਕਹਿ ਰਹੇ ਨੇ ਸੋ ਜਦੋਂ ਲੋਕ ਬੋਲਣ ਲੱਗ ਪੈਣ ਤੇ ਫਿਰ ਆਪਣੇ ਆਪ ਹੀ ਸਮਝ ਲਓ ਵੀ ਆਪਾਂ ਕਾਮਯਾਬੀ ਵੱਲ ਜਾ ਰਹੇ ਹਾਂ ਸੋ ਹਲੇ ਬਹੁਤ ਕੰਮ ਹੋਣ ਵਾਲੇ ਬਟਾੜੇ ਦੇ ਹੁਣ ਇਸ ਤੋਂ ਅਗਲਾ ਕਨਸੈਪਟ ਸਾਡਾ ਕੀ ਹੈ ਮੈਂ ਅੱਜ ਤੁਹਾਡੇ ਲਈ ਐਡਵਾਂਸ ਤੁਹਾਡੇ ਰੂਬਰੂ ਕਰਦੇ ਆਂ ਸਾਡਾ ਐਸਐਸਪੀ ਦਫਤਰ ਲੋਕਾਂ ਨੂੰ ਬੜੇ ਉਧਰਲੇ ਪਾਸੇ ਵੀ ਗੱਡੀਆਂ ਦੀ ਪ੍ਰੋਬਲਮ ਆਉਂਦੀ ਹੈ ਨਹੀਂ ਲੱਗਦੀਆਂ ਦਿੱਕਤਾਂ ਆਉਂਦੀਆਂ ਨੇ ਉਹ ਵੀ ਕੋਸ਼ਿਸ਼ ਹੈ ਵੀ ਹੁਣ ਇਸ ਤੋਂ ਬਾਅਦ ਆਪਾਂ ਐਸਐਸਪੀ ਆਫਿਸ ਜਿਹੜਾ ਵਾ ਉਹ ਵੀ ਆਪਾਂ ਇੱਥੇ ਲੈ ਕੇ ਆਏ ਸੋ ਸਟੈਪ ਬਾਈ ਸਟੈਪ ਕੰਮ ਕਰਾਂਗੇ ਉਹ ਵੀ ਹੁਣ ਦਫਤਰ ਲਿਹਾਉਣਾ ਇਹ ਜਿਹੜੀ ਲੈਂਡ ਆ ਪੰਚਾਇਤ ਦੀ ਆ ਪੁਲਸ ਲਾਈਨ ਨਵੀਂ ਬਣਾਉਣੀ ਕਾਰਨ ਕੀ ਇਹ ਸੁਰੱਖਿਆ ਫੋਰਸਾਂ ਨੂੰ ਸੁਰੱਖਿਆ ਨੂੰ ਪ੍ਰਬੰਧਾ ਦੇ ਮੱਦੇ ਨਜ਼ਰ ਰੱਖਦੇ ਹੋਏ ਕਿਉਂਕਿ ਆਪਾਂ ਬਟਾਲੇ ਦੀ ਸੁਰੱਖਿਆ ਕਿਤਰਾ ਕਰ ਸਕਦੇ ਜਿਹੜਾ ਨੇ ਮੇਰੇ ਵੱਲੋਂ ਐਫਰਟ ਹੈ ਪੂਰਾ ਉਹ ਮੈਂ ਕਰ ਰਿਹਾ ਕਿਉਂਕਿ ਮੈਨੂੰ ਇਹ ਆ ਕਿ ਇੱਕ ਤਹਿਸੀਲ ਕੰਪਲੈਕਸ ਸਾਡਾ ਬਣ ਗਿਆ ਉਸ ਤੋਂ ਬਾਅਦ ਐਸਐਸਪੀ ਆਫਿਸ ਇੱਥੇ ਬਣ ਜਾਵੇ ਨਾਲ ਪੁਲਿਸ ਲਾਈਨ ਬਣ ਜਾਵੇ ਤਾਂ ਜੋ ਕਿ ਸਾਡੀ ਫੋਰਸ ਜਿੰਨੀ ਵੀ ਆਵੇ ਉਹਨੂੰ ਰਹਿਣ ਬਹਿਣ ਦੀ ਕੋਈ ਦਿੱਕਤ ਨਾ ਹੋਵੇ ਰਹਿائش ਦੀ ਕੋਈ ਦਿੱਕਤ ਨਾ ਹੋਵੇ ਦੇਖੋ ਇਹ ਤਕਰੀਬਨ 11-12 ਕਰੋੜ ਦਾ ਪ੍ਰੋਜੈਕਟ ਸੀ ਇਹ ਵਾਲਾ ਔਰ ਮੈਨੂੰ ਇਹ ਲੱਗਦਾ ਵੀ ਇਹ ਜਿਹੜਾ ਨੀ ਪੱਥਰਾ ਅੱਜ ਤੋਂ ਆਪਾਂ 5-6 ਮਹੀਨੇ ਪਹਿਲਾਂ ਰੱਖਿਆ ਸੀ ਔਰ ਅੱਜ ਤੁਹਾਡੇ ਸਾਹਮਣੇ ਬਤੌਰ ਬਣ ਕੇ ਤਿਆਰ ਆ ਆਪ ਜੀ ਦੇ ਧਿਆਨ ਦੇ ਵਿੱਚ ਰੱਖ ਦਿਆ ਹੋਇਆ ਅੱਜ ਇੱਕ ਜ਼ਿਲ੍ਹਾ ਪੱਦਰੀ ਦਾ ਪ੍ਰੋਗਰਾਮ ਆ ਜਿਹੜਾ ਲਾਈਟ ਐਂਡ ਸਾਊਂਡ ਦਾ ਜਿਹੜੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਅਕੋਰਡਿੰਗ ਜਿਹੜਾ ਸਾਰਾ ਇਹ ਪ੍ਰੋਗਰਾਮ ਰੱਖਿਆ ਗਿਆ ਵਾ ਔਰ ਮੈਂ ਬਟਾਲਾ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਵੀ ਇਹ ਜ਼ਿਲ੍ਹੇ ਦਾ ਪ੍ਰੋਗਰਾਮ ਸੀ ਲੋਕਾਂ ਦੇ ਸਹਿਯੋਗ ਨਾਲ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਇਹ ਬਟਾਲੇ ਵਾਸੀਆਂ ਨੂੰ ਇਹ ਮੈਂ ਕਹਿ ਸਕਦਾ ਵੀ ਉਹਨਾਂ ਨੂੰ ਮਿਲਿਆ ਬਟਾਲੇ ਨੂੰ ਪ੍ਰੋਗਰਾਮ ਮੈਂ ਇਹੋ ਕਹੂੰਗਾ ਵੀ ਸਾਰੇ ਆਪਣੇ ਜਿਹੜੇ ਬਟਾਲੇ ਦੇ ਲੋਕ ਨੇ ਉਹ ਸ਼ਾਮ ਨੂੰ ਉੱਥੇ ਪਹੁੰਚ ਕੇ ਉਸ ਪ੍ਰੋਗਰਾਮ ਦਾ ਜ਼ਰੂਰ ਜਿਹੜਾ ਸਾਡੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਆ ਉਹਨਾਂ ਦੇ ਇਤਿਹਾਸ ਬਾਰੇ ਜ਼ਰੂਰ ਦੇਖਣ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਜੀ